ਸੈਕਟਰ ਛੱਬੀ ਦੀ ਮੰਡੀ ਜੇਕਰ ਤੁਸੀਂ ਆਉਂਦੇ ਹੋ ਤਾਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਕਿਤੇ ਸਬਜ਼ੀਆਂ ਲੈਂਦੇ ਲੈਂਦੇ ਤੁਸੀਂ ਇੱਥੇ ਬਿਮਾਰੀਆਂ ਨਾ ਸਹੇੜ ਕੇ ਲੈ ਜਾਇਓ।
अरे भाई, ऐसे ही बैठना पड़ता है, पेट के खातिर तो बैठना ही पड़ता है, क्या करें। अब कोई मानता नहीं है इसको, गटर को कभी खाली नहीं करा, ये ऐसे ही बंद रहता है। इसको हो गए बहुत साल। बस थोड़ी झाड़ू मारते हैं और बस निकल जाते हैं, झाड़ू मारने वाले आते ही नहीं।
ਸੈਕਟਰ ਛੱਬੀ ਦੀ ਮੰਡੀ ਜੇਕਰ ਤੁਸੀਂ ਆਉਂਦੇ ਹੋ ਤਾਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਕਿਤੇ ਸਬਜ਼ੀਆਂ ਲੈਂਦੇ ਲੈਂਦੇ ਤੁਸੀਂ ਇੱਥੇ ਬਿਮਾਰੀਆਂ ਨਾ ਸਹੇੜ ਕੇ ਲੈ ਜਾਇਓ। ਬਿਲਕੁਲ ਮੇਰੇ ਪਿੱਛੇ ਦੀ ਜਿਹੜੀ ਤਸਵੀਰ ਤੁਹਾਨੂੰ ਦਿਖਾਉਂਗੀ, ਉਹ ਤੁਹਾਨੂੰ ਸੋਚਣ ਦੇ ਲਈ ਕਿਤੇ ਨਾ ਕਿਤੇ ਜ਼ਰੂਰ ਮਜਬੂਰ ਕਰ ਦੇਗੀ ਕਿ ਜਿੱਥੇ ਲੋਕ ਇੱਥੇ ਸਬਜ਼ੀਆਂ ਖਰੀਦਣ ਦੇ ਲਈ ਆਉਂਦੇ ਨੇ, ਪਰ ਕਿਤੇ ਨਾ ਕਿਤੇ ਤੁਸੀਂ ਦੇਖੋ ਕਿ ਇੰਤਜ਼ਾਮਾਤ ਨੇ ਜਿਹੜੇ ਉਹ ਇੰਨੇ ਚੰਗੇ ਨਹੀਂ ਹੈਗੇ ਕਿ ਤੁਹਾਨੂੰ ਸਿਹਤਮੰਦ ਰੱਖ ਸਕਣ, ਕਿਉਂਕਿ ਇੱਥੋਂ ਦੀ ਜਿਹੜੀ ਸਫਾਈ ਹੈ ਉੱਥੋਂ ਦਾ ਜ਼ਿੰਮਾ ਭਾਵੇਂ ਇੱਥੇ ਜਿਹੜੇ ਦੁਕਾਨਦਾਰ ਨੇ ਉਹਨਾਂ ਨੇ ਚੁੱਕਿਆ ਹੋਇਆ, ਪਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਸੀਵਰੇਜ ਹੈਗੇ ਆ ਉਸ ਦੀ ਜਿਹੜੀ ਸਫਾਈ ਹੈ ਹਾਲੇ ਤੱਕ ਨਹੀਂ ਹੋਈ ਹੈ। ਮੌਨਸੂਨ ਦਾ ਸੀਜ਼ਨ ਚੱਲ ਰਿਹਾ, ਪਰ ਇੱਥੇ ਕਾਫੀ ਜਿਹੜੀ ਪਰੇਸ਼ਾਨੀ ਉਹ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਇਹ ਸੀਵਰ ਇੱਥੇ ਪਾਣੀ ਭਰਿਆ ਹੋਇਆ ਹੈ ਤੇ ਇੱਥੇ ਮੱਛਰ ਵੀ ਬੈਠੇ ਨੇ ਤੇ ਇਸ ਦੇ ਨਾਲ ਜਿਹੜੀ ਬਿਮਾਰੀਆਂ ਹੋਣ ਦਾ ਖਤਰਾ ਹੈ ਜਿਹੜਾ ਉਹ ਵੀ ਸਾਫ਼ ਤੌਰ ਤੇ ਨਜ਼ਰ ਆ ਰਿਹਾ। ਇੱਥੇ ਜਿਹੜੇ ਦੁਕਾਨਦਾਰ ਬੈਠੇ ਨੇ ਜਾਂ ਲੋਕ ਖਰੀਦਣ ਆ ਰਹੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਤੇ ਇਹਨਾਂ ਨੂੰ ਪੁੱਛ ਲੈਂਦੇ ਆ। ਸਰ, ਤੁਹਾਡੇ ਪਿੱਛੇ ਜਿਹੜਾ ਸੀਵਰੇਜ ਇੰਨਾ ਭਰਿਆ ਹੋਇਆ ਹੈ, ਇਸ ਦੀ ਕੀ ਕਾਰਨ ਹੈ?
मैडम, दो साल दो महीना हो गया, सफाई नहीं हुई इसकी।
मानसून से पहले भी नहीं सफाई हुई?
नहीं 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 हुई।
आप लोगों की तरफ से कहा गया था?
कहा गया, लेकिन सफाई हुई नहीं, गटर बंद पड़ा है गटर।
तो परेशानी कितनी का है यहाँ पे?
अरे, परेशानी तो बहुत है, क्या किया जाए लेकिन।
लोग आते हैं फिर?
ग्राहक आते हैं, जिसको आना होता होगा। हाँ।
ਦੱਸਦੇ ਪਏ ਨੇ, ਕਹਿੰਦੇ ਸਫਾਈ ਨਹੀਂ ਹੋਈ, ਦੋ ਮਹੀਨੇ ਹੋ ਗਏ ਨੇ। ਇੱਥੇ ਜਿਹੜੇ ਲੋਕ ਨੇ ਉਹ ਵੀ ਨੱਕ ਬੰਦ ਕਰਕੇ ਇੱਥੋਂ ਲੰਘਣ ਦੇ ਲਈ ਮਜਬੂਰ ਨੇ, ਪਰ ਡਰੇਨੇਜ ਹੈ ਜਿਹੜਾ ਉਹ ਸਾਫ਼ ਨਹੀਂ ਕੀਤਾ ਗਿਆ। ਦੋ ਮਹੀਨੇ ਦਾ ਦੱਸਦੇ ਪਏ ਨੇ ਕਿ ਸਮਾਂ ਜਿਹੜਾ ਹੈ ਇਸ ਨੂੰ ਇਸੇ ਤਰ੍ਹਾਂ ਬੰਦ ਹੋਏ ਨੂੰ ਹੋ ਗਿਆ, ਜਦੋਂ ਕਿ ਪ੍ਰਸ਼ਾਸਨ ਦਾਅਵੇ ਕਰਦਾ ਹੈ ਕਿ ਸਫਾਈ ਦੇ ਲਈ ਜਿਹੜੇ ਨੰਬਰ ਨੇ ਉਹ ਦਿੱਤੇ ਗਏ ਨੇ। ਆਪ यहाँ पर बैठे हैं, पीछे आपके सीवर बंद है, इतनी स्मेल है यहाँ पे, कैसे बैठे हैं?
अरे भाई, ऐसे ही बैठना पड़ता है, पेट के खातिर तो बैठना ही पड़ता है, क्या करें। अब कोई मानता नहीं है इसको, गटर को कभी खाली नहीं कराते, ये ऐसे ही बंद रहता है। इसको हो गए बहुत साल।
ਪ੍ਰਸ਼ਾਸਨ ਨੇ ਨੰਬਰ ਵੀ ਦਿੱਤੇ, ਉਹ ਕਹਿੰਦੇ ਕਿ ਇਸ ਨੰਬਰ ਤੇ ਕਾਲ ਕਰੋ ਤੇ ਕਹਿੰਦੇ ਆ ਖੁੱਲ ਜੂਗਾ, ਤੇ ਤੁਸੀਂ ਸਫਾਈ ਨਹੀਂ ਕਰਵਾਈ?
सफाई वो करते ही नहीं, बस थोड़ी झाड़ू मारते हैं और बस निकल जाते हैं, झाड़ू मारने वाले आते ही नहीं। अच्छा भी मंडी में कोई झाड़ू मारता ही नहीं, सफाई वाले नहीं आते, गाड़ी आती है बस, वो गाड़ी आती है, गाड़ी लेके चली जाती है, बाकी सारा ऐसे ही रह जाता है।
ਬਿਲਕੁਲ, ਦੇਖੋ ਇਹਨਾਂ ਨੂੰ ਵੀ ਬੜੀਆਂ ਪਰੇਸ਼ਾਨੀਆਂ ਨੇ। ਮੈਡਮ, ਤੁਸੀਂ ਇੱਥੇ ਕਿਸ ਤਰ੍ਹਾਂ ਖੜੇ ਹੋ? ਪਿੱਛੇ ਇੱਕਦਮ ਸੀਵਰ ਸਾਰਾ ਭਰਿਆ ਹੋਇਆ, ਬਹੁਤ ਸਮੈਲ ਆ।
नहीं पता।
ਬੋਲੋ, ਕਿਆ- ਆ ਦੇਖ, ਮੂੰਹ ਤਾਂ ਢੱਕਿਆ ਹੀ ਆ ਤੁਸੀਂ, ਬੁਰਾ ਲੱਗ ਰਿਹਾ, ਸਹੀ ਲੱਗ ਰਿਹਾ? ਹਾਂ ਨਾ ਤੇ ਦੱਸੋ।
मैम, मुझे कुछ नहीं पता।
ਸਫਾਈ ਨਹੀਂ ਹੈ, ਪਿੱਛੇ ਨਾਕ
हाँ, सफाई तो नहीं है, सफाई तो है ही नहीं मंडी में। कहाँ सफाई है? आपको खुद ही दिख रहा।
ਸਮੈਲ।
स्मेल भी आ रही है बहुत बुरी तरह से। वो तो आपको भी पता ही लग रहा ही होगा स्मेल कितनी आ रही है। सफाई ढंग से होती नहीं। सफाई करवानी चाहिए वैसे, करवानी चाहिए।
ਮੱਖੀ ਮੱਛਰ ਬਹੁਤ ਹੈ, ਬਿਮਾਰੀਆਂ ਹੋ।
बहुत है। वो तो हो ही रही है बीमारियाँ जी, इसमें कहने की क्या बात है।
ਬਿਲਕੁਲ, ਤਾਂ ਦੇਖੋ, ਲੋਕ ਨੇ ਜਿਹੜੇ ਉਹ ਵੀ ਇੱਥੇ ਪਰੇਸ਼ਾਨ ਨਜ਼ਰ ਆ ਰਹੇ ਨੇ। ਦੂਜੇ ਪਾਸੇ ਤੁਸੀਂ ਦੇਖੋ, ਕਈਆਂ ਨੇ ਤਾਂ ਬਿਲਕੁਲ ਮਾਸਕ ਲਗਾ ਕੇ ਹੀ ਅ, ਮੂੰਹ ਢਕੇ ਹੋਏ ਨੇ ਤੇ ਕੁਝ ਲੋਕ ਨੇ ਜਿਹੜੇ ਹੱਥ ਨਾਲ ਨੱਕ ਢੱਕਣ ਨੂੰ ਮਜਬੂਰ ਨੇ ਜਾਂ ਫਿਰ ਅ, ਚੁੰਨੀਆਂ ਨਾਲ ਨੇ ਜਿਹੜੇ ਉਹ ਆਪਣੇ ਮੂੰਹ ਢੱਕਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕਿਤੇ ਨਾ ਕਿਤੇ ਜਿੱਥੇ ਇੱਕ ਪਾਸੇ ਛੱਬੀ ਮੰਡੀ ਦੇ ਵਿੱਚ ਲੋਕ ਸਬਜ਼ੀਆਂ ਲੈਣ ਆਉਂਦੇ ਨੇ, ਉੱਥੇ ਹੀ ਅ, ਜਿਹੜਾ ਇੱਥੇ ਸਮੈਲ ਹੈ, ਜਿਹੜਾ ਇੱਥੇ ਅ, ਪਤਾ ਲੱਗ ਰਿਹਾ ਹੈ ਕਿ ਸਫਾਈ ਹੈ ਜਿਹੜੀ ਚੱਜ ਨਾਲ ਨਹੀਂ ਹੋਈ ਹੈ, ਇਸ ਨੂੰ ਲੈ ਕੇ ਵੀ ਲੋਕ ਨੇ ਜਿਹੜੇ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ। ਤੁਹਾਡੇ ਪਿੱਛੇ ਵੀ ਨਾਲੀਆਂ ਨਾਲੇ ਇੰਨੇ ਬੰਦ ਪਏ ਨੇ, ਕਦੀ ਸਫਾਈ ਵੱਲ ਧਿਆਨ ਨਹੀਂ ਦਵਾਇਆ?
मैडम जी, अब्दुल रईस।
ਹਾਂ।
ये दो हजार रुपये खर्च नहीं करा। इधर आओ, इधर आओ, इधर आओ, ये किराया, इधर आओ, इधर आओ, इधर आओ, इधर आओ।
ਨਹੀਂ, ਕੌਣ ਹੈ? ਕੌਣ ਹੋ? ਹੈ ਕੌਣ ਹੋ?
अब्दुल रईस है। ये दो हजार रुपये मैं क्या खर्च कर लो, ये दुकान है इसकी, दो हजार रुपये नहीं। ये बिट्टू है जी।
तो ਅਕੇਲਾ ਉਹ ਕਿਉਂ ਖਰਚੇ? ਇੱਥੇ ਰਹਿਣਾ ਸਾਰਿਆਂ ਨੇ।
मैं किराया भी ले रहा जी मैडम जी, पंद्रह हजार रुपये महीना ले नहीं रहा किराया। ये रहा। हाँ, ये आम बेच रहा है गुटके, वहाँ फेंक रहा है। एक वो आम काट रहा है उधर, विनोद सिंह नाम है उसका, वो आम काट रहा है।
तो आपको लगता है कि इन लोगों
पाँच सौ मैं भी दे रहा हूँ, ये ले ही नहीं रहे। ले पाँच सौ ले भी ले, चल लग काम पे।
ਸਿੱਧੇ ਤੌਰ ਤੇ ਤੁਹਾਡੇ ਤੇ ਤੁਹਾਡੇ ਤੇ ਪਵਾ ਤਾਂ ਕਹਿੰਦੇ ਤੁਸੀਂ ਸਫਾਈ ਨਹੀਂ ਕਰਾਈ। नहीं, आपको लगता है ये किस तरह से भरा है? गटर साफ नहीं है, क्या है?
मैं क्या करूं, मेरी दुकान थोड़ी है।
नहीं, नहीं, गटर साफ नहीं है, उसके बारे में तो बताओ आप।
गटर तो गंदगी है।
ये कह रहा गंदगी रहेगी तो ग्राहक ज्यादा आएगा। एक वो बंदा बैठा है विनोद सिंह, एक ये रईस।
नहीं, नहीं, लोग लोग परेशान हो रहे हैं, आप लोग भी तो परेशान हो रहे हो कि नहीं हो रहे?
क्या करें अब, हमारे बस में है नहीं तो मैं क्या करूं?
आपने इसके बारे में बात करी है कहीं पे?
हाँ, बात करी।
तो क्या कहते हैं?
कमेटी वालों को कंप्लेंट दी है।
कमेटी वाले क्या कहते
बोले कल परसों मंडे है, मंडे को करवा देंगे।
हैं? मंडे को हो जाएगा। ਤਾਂ ਦੇਖੋ, ਇੱਕ ਦੂਜੇ ਦੇ ਉੱਤੇ ਜਿਹੜਾ ਹੈ ਛੀਟਾਕਸ਼ੀ ਹੋ ਰਹੀ ਹੈ, ਇੱਕ ਦੂਜੇ ਨੂੰ ਕਿਹਾ ਜਾ ਰਿਹਾ, ਪਰ ਇੱਥੇ ਜਿਹੜੇ ਲੋਕ ਆ ਰਹੇ ਨੇ ਉਹ ਖਾਸੇ ਪਰੇਸ਼ਾਨ ਨੇ ਤੇ ਇੱਕ ਦੂਜੇ ਦੇ ਉੱਤੇ ਜ਼ਰੂਰ ਤੋਹਮਤਾਂ ਲਗਾ ਰਹੇ ਨੇ। ਪਰ ਕਿਤੇ ਨਾ ਕਿਤੇ ਇਹ ਪ੍ਰਸ਼ਾਸਨ ਦਾ ਵੀ ਇੱਕ ਵੱਡਾ ਫੇਲੀਅਰ ਹੈ ਜਿਹੜਾ ਬਣ ਜਾਂਦਾ, ਕਿਉਂਕਿ ਉੱਦਾਂ ਚੰਡੀਗੜ੍ਹ ਦੇ ਵਿੱਚ ਹਰ ਚੀਜ਼ ਤੇ ਚਲਾਨ ਹੈ, ਜੇ ਤੁਸੀਂ ਗੱਡੀ ਤੇਜ਼ ਚਲਾ ਲੈਂਦੇ ਹੋ ਤਾਂ, ਰੈੱਡ ਲਾਈਟ ਜੰਪ ਕਰ ਲੈਂਦੇ ਹੋ ਤਾਂ, ਪਰ ਇਸ ਗੰਦਗੀ ਦੇ ਉੱਤੇ ਕਿਸ ਤਰ੍ਹਾਂ ਚਲਾਨ ਕੀਤੇ ਜਾਣਗੇ, ਇਸ ਗੰਦਗੀ ਦੀ ਸਫਾਈ ਕਿਸ ਤਰ੍ਹਾਂ ਕੀਤੀ ਜਾਏਗੀ, ਇਹ ਵੀ ਜ਼ਰੂਰ ਦੇਖਣ ਵਾਲੀ ਗੱਲ ਹੋਵੇਗੀ। ਕਿਉਂਕਿ ਹੁਣ ਜਿਹੜੀ ਛੱਬੀ ਮੰਡੀ ਹੈ, ਉੱਥੋਂ ਤੁਸੀਂ ਸਿਰਫ ਸਬਜ਼ੀਆਂ ਹੀ ਨਹੀਂ, ਇੱਥੋਂ ਦੀ ਬਿਮਾਰੀਆਂ ਜਿਹੜੀਆਂ ਉਹ ਵੀ ਸਹੇੜ ਕੇ ਲਿਜਾ ਸਕਦੇ ਹੋ, ਕਿਉਂਕਿ ਇੱਥੇ ਇੰਨੇ ਬੁਰੇ ਹਾਲਾਤ ਨੇ ਜਿਹੜੇ ਸੀਵਰਾਂ ਦੇ ਬਣੇ ਹੋਏ ਨੇ। ਵੀਡੀਓ ਜਰਨਲਿਸਟ ਗੁਰਸਾਹਿਬ ਦੇ ਨਾਲ ਲਿਵਿੰਗ ਇੰਡੀਆ ਦੇ ਲਈ ਚੰਡੀਗੜ੍ਹ ਤੋਂ ਹਰਸਿਮਰਤ।